ਕਿੰਨੀ ਉਮਰ ਹੋ ਗਈ ਤੁਹਾਡੀ?
70 ਸਾਲ।
70 ਸਾਲ। ਤੇ ਜਦੋਂ 88 ਦਾ ਹੜ੍ਹ ਆਇਆ, ਉਦੋਂ ਕਿੰਨੀ ਕੁ ਬਰਬਾਦੀ ਹੋਈ ਸੀ?
ਉਦੋਂ ਬਹੁਤ ਜ਼ਿਆਦਾ।
ਤੇ ਇਸ ਵਾਰੀ ਜ਼ਿਆਦਾ ਹੋਈ ਹੈ ਕਿ ਉਦੋਂ ਜ਼ਿਆਦਾ ਹੋਈ ਸੀ?
ਨਾ, ਉਦੋਂ ਤਾਂ ਥੋੜ੍ਹੀ ਘੱਟ ਸੀ।
ਐਤਕੀ ਜ਼ਿਆਦਾ ਹੋਈ?
ਐਤਕਾਂ ਬੜੀ।
ਅੱਛਾ। ਤੇ ਫਿਰ ਜਦੋਂ ਤੁਸੀਂ ਬਿਮਾਰ ਸ਼ਿਮਾਰ ਹੋ ਜਾਂਦੇ ਹੋ ਤੇ ਫਿਰ ਕਿੱਦਾਂ ਤੁਹਾਡਾ?
ਏਦਾਂ ਹੀ ਆ, ਬਈ ਡਾਕਟਰ ਹੈ ਨਾ, ਜੇ ਕਿਤੇ ਲੰਘਿਆ ਜਾਏ ਤੇ ਪਾਰ।
ਤੁਹਾਡੇ ਕੋਈ ਇੱਥੇ ਕੋਈ ਵੱਡਾ ਹਸਪਤਾਲ ਹੈਗਾ ਇੱਧਰ?
ਨਹੀਂ ਸਰ।
ਤੇ ਜੇ ਕੋਈ ਬਿਮਾਰ ਹੋ ਜਾਏ ਤੇ ਫਿਰ ਕੀ ਤੁਹਾਡੇ ਕੋਲ?
ਬਹੁਤ ਜ਼ਿਆਦਾ ਪ੍ਰੋਬਲਮ ਆ, ਜੇ ਤੇ ਬੇੜੀ ਪੈ ਜਾਏ ਟਾਈਮ ਨਾਲ ਠੀਕ ਆ, ਨਹੀਂ ਤਾਂ ਫਿਰ ਡੈਥ ਹੋ ਜਾਂਦੀ, ਫਿਰ ਕੀ ਕਰਨਾ ਫਿਰ?
ਡੈਥ ਹੋ ਜਾਂਦੀ ਹੈ?
ਹਾਂਜੀ।
ਅੱਛਾ, ਘਰਾਂ ਦੇ ਜੀ ਜਿਹੜੇ ਇਲਾਜ ਕੋਲੋਂ ਜਿਹੜੇ ਆ ਉਹ ਚਲੇ ਜਾਂਦੇ ਆ।
ਹਾਂਜੀ। ਸਾਡੇ ਇਸ ਟਾਈਮ ਬੱਚੇ ਵੀ ਬਾਹਰ ਪੜ੍ਹਦੇ ਪਏ ਆ। ਸਾਨੂੰ ਇਹ ਹੀ ਚਾਹੀਦਾ ਬਸ ਪੁਲ ਬਣ ਜੇ ਸਾਡਾ।
ਤੁਸੀਂ ਦਿਲ ਨਾ ਛੋਟਾ ਕਰੋ।
ਸਰ, ਕੀ ਕਰਨਾ ਫਿਰ, ਦਿਲ ਤੇ ਛੋਟਾ ਹੁੰਦਾ ਹੀ ਹੈ ਫਿਰ। ਘਰ ਵਾ ਸਾਡਾ ਪੁਲ ਬਣਾ ਦੇ।
ਪੁਲ ਬਣਨ ਨਾਲ ਕੋਈ ਦਰਿਆਵਾਂ ਦਾ ਵੀ, ਜਿਹੜਾ ਹੜ੍ਹਾਂ ਦਾ ਵੀ ਫਰਕ ਪਊ?
ਹਾਂਜੀ।
ਸੋ ਯਾਰ, ਇਹ ਆ ਜੀਣਾ ਸਾਡੇ ਮੁਲਕ ਦਾ, ਇਹ ਆ ਸਾਡੀ ਕ੍ਰਾਂਤੀ ਆਜ਼ਾਦੀ ਦੀ, ਇਹ ਆ ਸਾਡੇ ਮੁਲਕ ਦਾ ਜਿਹੜਾ ਅਸਲੀ ਜੀਣ ਇਹਨਾਂ ਲੋਕਾਂ ਦਾ। ਆ ਮੈਂ ਕੈਮਰਾਮੈਨ ਨੂੰ ਕਹਾਂਗਾ, ਆਹ ਦੇਖੋ ਲੋਕ, ਆਹ ਜਿਹੜੇ ਲੋਕ ਆ, ਇਹ ਸੱਚੀ ਮੁੱਚੀ ਪੰਜਾਬ ਨਾਲੋਂ ਨਹੀਂ, ਹਿੰਦੁਸਤਾਨ ਦੇ ਨਾਲੋਂ ਟੁੱਟੇ ਹੋਏ ਲੋਕ ਆ। ਕਿੰਨਾ ਕੁ ਨੁਕਸਾਨ ਹੋਇਆ ਵਾ?
ਸਾਰਾ ਵਾ, ਬੈੱਡਾਂ 'ਚ ਪਾਣੀ, ਪੇਟੀਆਂ 'ਚ ਪਾਣੀ, ਖਾਟ ਅਲਮਾਰੀਆਂ 'ਚ, ਬੱਚਿਆਂ ਦੇ ਕੱਪੜੇ ਬਾਹਰ ਫੇਂਕ ਦਿੱਤੇ ਨੇ ਤੇ ਰਜਾਈਆਂ ਵੀ, ਬਿਸਤਰੇ ਬਰਬਾਦ ਹੋ ਗਏ ਨੇ। ਤੇ ਉਹ ਰੋਟੀ ਬੁਰਕੀ ਉਹ ਵੀ ਸਰਕਾਰ ਦੇਖਦੀ ਤੇ ਖਾਇਆ ਕਰਨੀ ਆ ਕੋਈ।
ਬੱਚਿਆਂ ਦੇ, ਸੋ ਦੇਖੋ, ਸੁਣਨ ਵਾਲੀ ਗੱਲ ਹੈ ਕਿ ਬੱਚਿਆਂ ਦੀ ਪੜ੍ਹਾਈ ਦਾ ਵੀ ਕੋਈ ਫਿਊਚਰ ਨਹੀਂ ਰਿਹਾ। ਸੋ ਇਹ ਬਹੁਤ ਇੱਕ ਵੱਡਾ ਦੁਖਾਂਤ ਆ ਇਸ ਇਲਾਕੇ ਦੇ ਵਾਸਤੇ।
ਉਹ ਵੀ ਤੇੜਾਂ ਫੁੱਟ ਗਈਆਂ ਨੇ, ਵਹਿਣ ਡਏ ਨੇ, ਕਮਰੇ ਵੀ ਵਹਿਣ ਡਏ ਨੇ ਅੰਦਰ।
ਕੀ ਕੰਮ, ਮਜ਼ਦੂਰੀ ਕਰਦੇ?
ਮਜ਼ਦੂਰੀ ਕਰਦੇ।
ਆਉਣ ਜਾਣ ਦੀ ਪ੍ਰੋਬਲਮ ਆ ਇੱਕ, ਤੁਹਾਨੂੰ ਇੱਧਰ ਕੋਈ ਬੱਸਾਂ, ਗੱਡੀਆਂ ਕੁਛ?
ਸਰ, ਕੁਛ ਨਹੀਂ ਆਂਦਾ, ਕੋਈ ਫੈਸਿਲਿਟੀ ਨਹੀਂ ਹੈਗੀ, ਮਤਲਬ ਇੱਧਰ ਕੋਈ ਡਾਕਟਰ ਫੈਸਿਲਿਟੀ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ ਇੱਧਰ ਸਾਡੇ।
ਟਰਾਂਸਪੋਰਟ ਦੀ?
ਟਰਾਂਸਪੋਰਟ ਨਹੀਂ ਹੈ।
ਕੋਈ ਬੱਸ ਨਹੀਂ ਆਉਂਦੀ?
ਨਹੀਂ ਸਰ, ਕੁਛ ਨਹੀਂ ਆਂਦਾ।
ਕਮਾਲ ਦੀ ਯਾਰ ਗੱਲ ਆ, 70-80 ਸਾਲਾਂ ਬਾਅਦ ਇਹਨਾਂ ਸੱਤ ਪਿੰਡਾਂ ਨੂੰ ਕਿਤੇ ਰੋਡਵੇਜ ਦੀ ਇੱਕ ਬੱਸ ਹੀ ਮਿਲ ਗਈ ਹੁੰਦੀ। ਘੱਟੋ ਘੱਟ ਇਹ ਲੋਕ, ਸੱਤ ਪਿੰਡਾਂ ਦੇ ਲੋਕ ਘੱਟੋ ਘੱਟ ਟਰਾਂਸਪੋਰਟ ਦਾ ਤਾਂ। 6 ਮਹੀਨੇ ਹੋ ਗਏ ਆ, ਇਹ ਅਜੇ ਤੱਕ ਸਕੂਲ ਨਹੀਂ ਗਈ।
ਬਹੁਤ ਕਹਿੰਦੇ ਮੁਸ਼ਕਲ ਆ ਸਾਡੇ ਲਈ। ਸਾਨੂੰ ਇੱਕ ਸਕੂਲ ਚਾਹੀਦਾ 12ਵੀਂ ਤੱਕ ਤੇ ਦੂਜੀ ਕਹਿੰਦਾ ਪੁਲ ਚਾਹੀਦਾ ਆ, ਬਸ ਹੋਰ ਕੁਝ ਨਹੀਂ ਚਾਹੀਦਾ।
ਵੇਖੋ, ਇਹਨਾਂ ਸੱਤਾਂ ਪਿੰਡਾਂ ਦੇ ਵਿੱਚ ਮੈਂ ਜਿਵੇਂ ਪਹਿਲਾਂ ਹੀ ਦੱਸ ਚੁੱਕਿਆ ਕਿ ਇੱਥੇ ਮਿਡਲ ਸਕੂਲ ਤੋਂ ਬਾਅਦ ਕੋਈ ਪੜ੍ਹਾਈ ਦਾ, ਉੱਚ ਵਿੱਦਿਆ ਦਾ ਕੋਈ ਸਾਧਨ ਜਾਂ ਵਸੀਲਾ ਹੀ ਨਹੀਂ ਆ। ਇਹਨਾਂ ਬੱਚਿਆਂ ਦੀ ਮੰਗ ਆ ਕਿ ਸਾਨੂੰ ਘੱਟੋ ਘੱਟ ਪਲੱਸ 2 ਤੱਕ ਦਾ ਇੱਕ ਇਹਨਾਂ ਪਿੰਡਾਂ ਦੇ ਵਾਸਤੇ ਸਕੂਲ ਹੀ ਦਿੱਤਾ ਜਾਵੇ।
ਹਾਂਜੀ।
ਹੋਰ?
ਹੋਰ ਬਸ ਇਹ ਪੁਲ ਦੀ ਸਾਨੂੰ ਮੰਗ ਆ, ਸਭ ਤੋਂ ਜ਼ਿਆਦਾ ਜ਼ਰੂਰੀ ਆ ਨਾ ਸਾਨੂੰ ਪੁਲ ਹੀ ਆ।
ਤੁਹਾਡਾ ਨਾਂ ਕੀ ਹੈ ਪੁੱਤਰ?
ਮੇਰਾ ਨਾਮ ਕਮਲਪ੍ਰੀਤ ਕੌਰ ਹੈ।
ਦਰਿਆ ਰਾਵੀ ਵਿੱਚ ਜਿਹੜਾ 25-26 ਦੀ ਅਗਸਤ ਨੂੰ ਹੜ੍ਹ ਆਇਆ ਸੀ, ਹੌਲੀ ਹੌਲੀ ਉਸ ਦਾ ਪਾਣੀ ਉਤਰ ਗਿਆ। ਜਿਉਂ-ਜਿਉਂ ਪਾਣੀ ਉਤਰ ਰਿਹਾ, ਲੋਕਾਂ ਦੇ ਦੁੱਖ ਦਰਦ ਨੁਕਸਾਨ ਜਿਹੜਾ ਉਹ ਸਾਹਮਣੇ ਆ ਰਹੇ ਆ। ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਦੀਨਾਨਗਰ ਦੇ ਜਿਹੜੇ ਸੱਤ ਪਿੰਡ ਲੱਗਦੇ ਆ, ਜਿਹੜੇ ਰਾਵੀ ਤੋਂ ਪਾਰ ਆ, ਜਿਨ੍ਹਾਂ ਦਾ ਸੰਪਰਕ ਅਸਲੀ ਮੁਲਕ ਨਾਲੋਂ ਟੁੱਟਿਆ ਰਹਿੰਦਾ, ਜਿਹੜੇ ਬਹੁਤ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰਦੇ ਆ, ਉਹਨਾਂ ਪਿੰਡਾਂ ਦਾ ਅੱਜ ਮੌਕਾ ਵੇਖਣ ਆਏ ਆ। ਤੁਹਾਨੂੰ ਪਲ ਪਲ ਦੀ ਖਬਰ, ਪਲ ਪਲ ਦਾ ਜਿਹੜਾ ਦਰਦ ਆ, ਇਹਨਾਂ ਲੋਕਾਂ ਦੀਆਂ ਮੁਸੀਬਤਾਂ ਤੋਂ ਜਾਣੂ ਕਰਾਉਂਦੇ ਆ। ਆਓ ਦੇਖਦੇ ਆ ਕਿ ਇਹਨਾਂ ਲੋਕਾਂ ਦਾ ਕੀ ਕਹਿਣਾ। ਸੋ ਇਹਨਾਂ ਸੱਤਾਂ ਪਿੰਡਾਂ ਦੇ ਲੋਕ ਹਾਜ਼ਰ ਆ। ਸਭ ਤੋਂ ਵੱਧ ਜਿਹੜਾ ਮੈਂ ਇੱਥੇ ਦੁੱਖ ਦਾ ਪਹਿਲੂ ਵੇਖਿਆ, ਉਹ ਆ ਵਿਦਿਆਰਥੀਆਂ ਦਾ, ਕਿ ਆਹ ਜਿਹੜੀਆਂ ਸਾਡੀਆਂ ਬੱਚੀਆਂ ਨੇ, ਇਹ ਸਾਡੀਆਂ ਛੋਟੀਆਂ ਛੋਟੀਆਂ ਬੱਚੀਆਂ ਨੇ, ਇਹਨਾਂ ਦੇ ਵਿੱਚ ਬਹੁਤ ਪੜ੍ਹਨ ਦੀ ਜਿਹੜੀ ਪ੍ਰਤਿਭਾ ਹੈਗੀ ਆ, ਇਹਨਾਂ ਦੇ ਵਿੱਚ ਪੜ੍ਹਨ ਦਾ ਟੈਲੈਂਟ ਹੈਗਾ, ਪਰ ਇਹਨਾਂ ਨੂੰ ਇਸ ਦਰਿਆ ਦੇ ਕਾਰਨ ਮੁਲਕ ਨਾਲੋਂ ਕੱਟੇ ਜਾਣ ਕਰਕੇ ਆਪਣਾ ਫਿਊਚਰ ਬਣਾਉਣ ਦੇ ਵਿੱਚ ਸਮਾਂ ਨਹੀਂ ਮਿਲਿਆ। ਬੇਟਾ, ਕਿੰਨੀ ਪੜ੍ਹਾਈ ਕੀਤੀ ਆ?
ਸਰ, ਮੈਂ ਪਲੱਸ 2 ਕੀਤੀ ਹੈ।
ਪਲੱਸ 2 ਕੀਤੀ, ਅੱਗੇ ਪੜ੍ਹਨਾ ਚਾਹੁੰਦੇ ਹੋ?
ਹਾਂਜੀ ਸਰ, ਪੜ੍ਹਨਾ ਚਾਹੁੰਦੇ ਸੀ, ਬਟ ਇੱਥੇ ਹੈ ਹੀ ਨਹੀਂ ਲਾਗੇ ਸ਼ਾਗੇ, ਮਤਲਬ ਕੋਈ ਯੂਨੀਵਰਸਿਟੀ ਨਹੀਂ, ਕੋਈ ਕਾਲਜ ਨਹੀਂ, ਕੁਛ ਨਹੀਂ ਹੈਗਾ। ਮਤਲਬ 20-25 ਕਿਲੋਮੀਟਰ ਦੂਰ ਹੈ, ਮਤਲਬ ਜੋ ਵੀ ਹੈਗਾ ਆ, ਤੇ ਉੱਥੋਂ ਆਉਣ ਜਾਣ ਦੀ ਬਹੁਤ ਪ੍ਰੋਬਲਮ ਹੁੰਦੀ ਹੈ ਸਾਨੂੰ।
ਇੱਕ ਤੇ ਤੁਹਾਨੂੰ ਆਉਣ ਜਾਣ ਦੀ ਪ੍ਰੋਬਲਮ ਆ, ਇੱਕ ਤੁਹਾਨੂੰ ਇੱਧਰ ਕੋਈ ਬੱਸਾਂ ਗੱਡੀਆਂ ਕੁਛ?
ਸਰ, ਕੁਛ ਨਹੀਂ ਆਂਦਾ, ਕੋਈ ਫੈਸਿਲਿਟੀ ਨਹੀਂ ਹੈਗੀ, ਮਤਲਬ ਇੱਧਰ ਕੋਈ ਡਾਕਟਰ ਫੈਸਿਲਿਟੀ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ ਇੱਧਰ ਸਾਡੇ।
ਟਰਾਂਸਪੋਰਟ ਦੀ?
ਟਰਾਂਸਪੋਰਟ ਨਹੀਂ ਹੈ।
ਕੋਈ ਬੱਸ ਨਹੀਂ ਆਉਂਦੀ?
ਨਹੀਂ ਸਰ, ਕੁਛ ਨਹੀਂ ਆਂਦਾ।
ਕਮਾਲ ਦੀ ਆ ਗੱਲ ਆ। 70-80 ਸਾਲਾਂ ਬਾਅਦ ਇਹਨਾਂ ਸੱਤ ਪਿੰਡਾਂ ਨੂੰ ਕਿਤੇ ਰੋਡਵੇਜ ਦੀ ਇੱਕ ਬੱਸ ਹੀ ਮਿਲ ਗਈ ਹੁੰਦੀ। ਘੱਟੋ ਘੱਟ ਇਹ ਲੋਕ, ਸੱਤ ਪਿੰਡਾਂ ਦੇ ਲੋਕ ਘੱਟੋ ਘੱਟ ਟਰਾਂਸਪੋਰਟ ਦਾ ਤੇ ਸੁੱਖ ਲੈ ਲੈਂਦੇ। ਹੋਰ ਇੱਕ ਧੀ ਕੁਝ ਕਹਿਣਾ ਚਾਹੁੰਦੀ ਹੈ ਪੰਜਾਬ ਦੀ।
6 ਮਹੀਨੇ ਹੋ ਗਏ ਹਨ ਸਕੂਲ ਗਏ ਦੇ, ਹਜੇ ਤੱਕ ਸਕੂਲ ਨਹੀਂ ਗਏ।
ਸੁਣ ਲਓ ਪੰਜਾਬ ਦੇ ਉਹ ਹਾਕਮੋ, ਮੁਲਕ ਦੇ ਉਹ ਹਾਕਮੋ, ਪ੍ਰਧਾਨ ਮੰਤਰੀ ਤੇ ਸਾਰੀ ਆ ਜਿਹੜੀ ਫੌਜ ਆ, ਸੁਣ ਲਓ, ਆ ਬੱਚੀ ਦਾ ਦੁੱਖ ਸੁਣ ਲਓ। 6 ਮਹੀਨੇ ਹੋ ਗਏ ਆ, ਇਹ ਅਜੇ ਤੱਕ ਸਕੂਲ ਨਹੀਂ ਗਈ।
ਬਹੁਤ ਕਹਿੰਦੇ ਮੁਸ਼ਕਲ ਆ ਸਾਡੇ ਲਈ। ਸਾਨੂੰ ਇੱਕ ਸਕੂਲ ਚਾਹੀਦਾ 12ਵੀਂ ਤੱਕ ਤੇ ਦੂਜੀ ਕਹਿੰਦਾ ਪੁਲ ਚਾਹੀਦਾ ਆ, ਬਸ ਹੋਰ ਕੁਝ ਨਹੀਂ ਚਾਹੀਦਾ।
ਵੇਖੋ, ਇਹਨਾਂ ਸੱਤਾਂ ਪਿੰਡਾਂ ਦੇ ਵਿੱਚ ਮੈਂ ਜਿਵੇਂ ਪਹਿਲਾਂ ਹੀ ਦੱਸ ਚੁੱਕਿਆ ਕਿ ਇੱਥੇ ਮਿਡਲ ਸਕੂਲ ਤੋਂ ਬਾਅਦ ਕੋਈ ਪੜ੍ਹਾਈ ਦਾ, ਉੱਚ ਵਿੱਦਿਆ ਦਾ ਕੋਈ ਸਾਧਨ ਜਾਂ ਵਸੀਲਾ ਹੀ ਨਹੀਂ ਆ। ਇਹਨਾਂ ਬੱਚਿਆਂ ਦੀ ਮੰਗ ਆ ਕਿ ਸਾਨੂੰ ਘੱਟੋ ਘੱਟ ਪਲੱਸ 2 ਤੱਕ ਦਾ ਇੱਕ ਇਹਨਾਂ ਪਿੰਡਾਂ ਦੇ ਵਾਸਤੇ ਸਕੂਲ ਹੀ ਦਿੱਤਾ ਜਾਵੇ।
ਹਾਂਜੀ।
ਹੋਰ?
ਹੋਰ ਬਸ ਇਹ ਪੁਲ ਦੀ ਸਾਨੂੰ ਮੰਗ ਆ, ਸਭ ਤੋਂ ਜ਼ਿਆਦਾ ਜ਼ਰੂਰੀ ਆ ਨਾ ਸਾਨੂੰ ਪੁਲ ਹੀ ਹੈ।
ਤੁਹਾਡਾ ਨਾਂ ਕੀ ਹੈ ਪੁੱਤਰ?
ਮੇਰਾ ਨਾਮ ਕਮਲਪ੍ਰੀਤ ਕੌਰ ਹੈ। ਸਾਨੂੰ ਪੁਲ ਰਾਜਪੁਰ ਚਿੱਬ ਕਿ ਸਾਨੂੰ ਪੁਲ ਹੀ ਚਾਹੀਦਾ ਬਸ। ਜੇ ਪੁਲ ਬਣ ਜਾਏ, ਸਭ ਕੁਝ ਆ ਸਾਡੇ ਕੋਲ।
ਸੋ ਜਿੱਥੇ ਇਹਨਾਂ ਲੋਕਾਂ ਨੂੰ ਦਰਿਆਵਾਂ ਦੀ ਮਾਰ ਪੈਂਦੀ ਆ, ਸਮੇਂ ਦੀ ਮਾਰ ਪੈਂਦੀ ਆ, ਪ੍ਰਸ਼ਾਸਨ ਦੀ ਮਾਰ ਪੈਂਦੀ ਆ, ਸਭ ਤੋਂ ਵੱਡੀ ਜਿਹੜੀ ਮਾਰ ਆ ਉਹ ਟਰਾਂਸਪੋਰਟ ਦੀ ਆ। ਇੱਥੇ ਕੋਈ ਪਬਲਿਕ ਟਰਾਂਸਪੋਰਟ ਨਹੀਂ, ਸਰਕਾਰੀ ਟਰਾਂਸਪੋਰਟ ਨਹੀਂ, ਇੱਥੇ ਪੁਲ ਨਹੀਂ ਹੈਗਾ। ਸੋ ਇਹਨਾਂ ਹਾਲਾਤਾਂ ਦੇ ਵਿੱਚ ਇਹਨਾਂ ਲੋਕਾਂ ਦੀ ਕੀ ਜ਼ਿੰਦਗੀ ਆ, ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਇਦਾਂ ਹੀ ਕੁਝ ਹੋਰ ਲੋਕ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਇੱਕ ਬਜ਼ੁਰਗ ਮਾਤਾ ਆਈ ਹੈ ਸਾਡੇ ਕੋਲ, ਇਹਨਾਂ ਨਾਲ ਗੱਲ ਕਰਦੇ ਆ। ਮਾਤਾ, ਕੀ ਨਾਂ ਤੁਹਾਡਾ?
ਬੰਸੋ।
ਇਹ ਤੁਹਾਡੀ ਜ਼ਿੰਦਗੀ 'ਚ ਪਹਿਲਾਂ ਵੀ ਹੜ੍ਹ ਆਏ ਹੋਣਗੇ?
ਹਾਂਜੀ, ਬੜੇ, ਹੈਂ? ਬੜੇ।
ਕਿੰਨੀ ਉਮਰ ਹੋ ਗਈ ਤੁਹਾਡੀ?
70 ਸਾਲ।
70 ਸਾਲ। ਤੇ ਜਦੋਂ 88 ਦਾ ਹੜ੍ਹ ਆਇਆ, ਉਦੋਂ ਕਿੰਨੀ ਕੁ ਬਰਬਾਦੀ ਹੋਈ ਸੀ?
ਉਦੋਂ ਬਹੁਤ ਜ਼ਿਆਦਾ।
ਤੇ ਇਸ ਵਾਰੀ ਜ਼ਿਆਦਾ ਹੋਈ ਆ ਕਿ ਉਦੋਂ ਜ਼ਿਆਦਾ ਹੋਈ ਸੀ?
ਨਾ, ਉਦੋਂ ਤਾਂ ਥੋੜ੍ਹੀ ਘੱਟ ਸੀ।
ਐਤਕੀ ਜ਼ਿਆਦਾ ਹੋਈ?
ਐ ਤਾਂ ਬੜੀ।
ਅੱਛਾ, ਤੇ ਫਿਰ ਜਦੋਂ ਤੁਸੀਂ ਬਿਮਾਰ ਸ਼ਮਾਰ ਹੋ ਜਾਂਦੇ ਹੋ ਤੇ ਫਿਰ ਕਿੱਦਾਂ ਤੁਹਾਡਾ ਕੰਮ?
ਏਦਾਂ ਹੀ ਆ, ਡਾਕਟਰ ਹੈ ਨਾ, ਜੇ ਕਿਤੇ ਲੰਘਿਆ ਜਾਏ ਤੇ ਪਾਰ ਲੈ ਜਾਈਦਾ।
ਅੱਛਾ, ਇੱਕ ਹੋਰ ਭੈਣ, ਭੈਣੇ, ਤੁਹਾਡੇ ਕੋਈ ਇੱਥੇ ਕੋਈ ਵੱਡਾ ਹਸਪਤਾਲ ਹੈਗਾ ਇੱਧਰ ਕੋਈ?
ਨਹੀਂ ਸਰ।
ਤੇ ਜੇ ਕੋਈ ਬਿਮਾਰ ਹੋ ਜੇ ਤੇ ਫਿਰ ਕੀ ਤੁਹਾਡੇ ਕਿੱਦਾਂ?
ਬਹੁਤ ਜ਼ਿਆਦਾ ਪ੍ਰੋਬਲਮ ਆ, ਜੇ ਤੇ ਬੇੜੀ ਪੈ ਜੇ ਟਾਈਮ ਨਾਲ ਠੀਕ ਆ, ਨਹੀਂ ਤਾਂ ਫਿਰ ਡੈਥ ਹੋ ਜਾਂਦੀ ਆ, ਫਿਰ ਕੀ ਕਰਨਾ ਫਿਰ?
ਡੈਥ ਹੋ ਜਾਂਦੀ ਹੈ?
ਹਾਂਜੀ।
ਅੱਛਾ, ਘਰਾਂ ਦੇ ਜੀ ਜਿਹੜੇ ਇਲਾਜ ਖਣੋਂ ਜਿਹੜੇ ਆ ਉਹ ਚਲੇ ਜਾਂਦੇ ਆ।
ਹਾਂਜੀ। ਸਾਡੇ ਇਸ ਟਾਈਮ ਬੱਚੇ ਵੀ ਬਾਹਰ ਪੜ੍ਹਦੇ ਪਏ ਆ। ਸਾਨੂੰ ਇਹ ਵੀ ਚਾਹੀਦਾ ਬਸ ਪੁਲ ਬਣ ਜੇ ਸਾਡਾ।
ਤੁਸੀਂ ਦਿਲ ਨਾ ਛੋਟਾ ਕਰੋ।
ਸਰ, ਕੀ ਕਰਨਾ ਫਿਰ, ਦਿਲ ਤੇ ਛੋਟਾ ਹੁੰਦਾ ਹੀ ਹੈ ਫਿਰ।
ਸਾਡੇ ਬੱਚਾ
ਜਦੋਂ ਬੱਚੇ ਬਾਹਰ ਚਲ ਗਏ, ਮਾਂ
ਤੁਸੀਂ ਦਿਲ ਨਾ ਛੋਟਾ ਕਰੋ, ਤੁਸੀਂ ਆਪਣੀ ਸਮੱਸਿਆ ਦੱਸੋ, ਦਿਲ ਤਕੜਾ ਕਰੋ, ਕੋਈ ਗੱਲ ਨਹੀਂ, ਕੋਈ ਨਹੀਂ ਮੇਰੀ ਭੈਣ।
ਸਾਨੂੰ ਬਸ ਪੁਲ ਚਾਹੀਦਾ, ਸਰਕਾਰ ਬਸ ਸਾਡਾ ਪੁਲ ਬਣਾ ਦੇ।
ਪੁਲ ਬਣਨ ਨਾਲ ਕੋਈ ਦਰਿਆਵਾਂ ਦਾ ਵੀ, ਜਿਹੜਾ ਹੜ੍ਹਾਂ ਦਾ ਵੀ ਫਰਕ ਪਊਗਾ।
ਹਾਂਜੀ।
ਸੋ ਯਾਰ, ਇਹ ਆ ਜੀਣਾ ਸਾਡੇ ਮੁਲਕ ਦਾ, ਇਹ ਆ ਸਾਡੀ ਕ੍ਰਾਂਤੀ ਆਜ਼ਾਦੀ ਦੀ, ਇਹ ਆ ਸਾਡੇ ਮੁਲਕ ਦਾ ਜਿਹੜਾ ਅਸਲੀ ਜੀਣ ਇਹਨਾਂ ਲੋਕਾਂ ਦਾ ਆ। ਮੈਂ ਕੈਮਰਾਮੈਨ ਨੂੰ ਕਹਾਂਗਾ, ਆਹ ਦੇਖੋ ਲੋਕ, ਆਹ ਜਿਹੜੇ ਲੋਕ ਆ, ਇਹ ਸੱਚੀ ਮੁੱਚੀ ਪੰਜਾਬ ਨਾਲੋਂ ਨਹੀਂ, ਹਿੰਦੁਸਤਾਨ ਦੇ ਨਾਲੋਂ ਟੁੱਟੇ ਹੋਏ ਲੋਕ ਆ। ਕੋਈ ਬਿਮਾਰ ਹੋ ਜੇ ਤੇ ਇਲਾਜ ਖਣੋਂ ਮਰ ਜਾਂਦਾ, ਕੋਈ ਬੱਚਾ ਇਹਨਾਂ ਦਾ ਪਲੱਸ 2 ਤੋਂ ਵੱਧ ਪੜ੍ਹਿਆ ਨਹੀਂ ਆ। ਆ ਭੈਣ, ਭੈਣੇ, ਕਿੰਨਾ ਕੁ ਨੁਕਸਾਨ ਹੋਇਆ ਵਾ?
ਸਾਰਾ ਵਾ, ਬੈੱਡਾਂ 'ਚ ਪਾਣੀ, ਪੇਟੀਆਂ 'ਚ ਪਾਣੀ, ਖਾਟ ਅਲਮਾਰੀਆਂ 'ਚ, ਬੱਚਿਆਂ ਦੇ ਕੱਪੜੇ ਬਾਹਰ ਫੇਂਕ ਦਿੱਤੇ ਨੇ ਤੇ ਰਜਾਈਆਂ ਵੀ, ਬਿਸਤਰੇ ਬਰਬਾਦ ਹੋ ਗਏ ਨੇ। ਤੇ ਉਹ ਰੋਟੀ ਬੁਰਕੀ ਉਹ ਵੀ ਸਰਕਾਰ ਦੇਖਦੀ ਤੇ ਖਾਇਆ ਕਰਨੀ ਆ, ਕੋਈ ਦਾਨ ਦੇ ਜਾਂਦਾ।
ਪੜ੍ਹਦੀ ਹੁੰਨੀ? ਇੱਧਰ ਆ ਕੁੜੀਏ, ਕਿਹੜੀ ਕਲਾਸ 'ਚ ਪੜ੍ਹਦੀ ਆ?
ਤੀਜੀ ਚ।
ਤੀਜੀ 'ਚ। ਮਾਸਟਰ ਆਉਂਦੇ ਆ?
ਹਾਂ। ਹੈਂ? ਕਾਪੀਆਂ ਕਿਤਾਬਾਂ ਵੀ ਗਲ ਗਈਆਂ ਵਿੱਚੇ ਹੀ, ਬਿਸਤਰਿਆਂ ਦੇ ਵਿੱਚ ਗਲ ਗਈਆਂ।
ਬੱਚਿਆਂ ਦੇ। ਸੋ ਦੇਖੋ, ਸੁਣਨ ਵਾਲੀ ਗੱਲ ਹੈ ਕਿ ਬੱਚਿਆਂ ਦੀ ਪੜ੍ਹਾਈ ਦਾ ਵੀ ਕੋਈ ਫਿਊਚਰ ਨਹੀਂ ਰਿਹਾ। ਸੋ ਇਹ ਬਹੁਤ ਇੱਕ ਵੱਡਾ ਦੁਖਾਂਤ ਆ ਇਸ ਇਲਾਕੇ ਦੇ ਵਾਸਤੇ।
ਉਹ ਵੀ ਦੇੜਾਂ ਫੁੱਟ ਗਈਆਂ ਨੇ, ਬਹਿਣ ਡਏ ਨੇ, ਕਮਰੇ ਵੀ ਬਹਿਣ ਡਏ ਨੇ ਅੰਦਰ।
ਕੀ ਕੰਮ, ਮਜ਼ਦੂਰੀ ਕਰਦੇ ਹੋ?
ਮਜ਼ਦੂਰੀ ਕਰਦੇ ਆ।
ਅੱਛਾ।
ਹਾਂਜੀ।
ਬੱਚੇ ਕੀ ਕਰਦੇ ਆ?
ਬੱਚੇ ਤਾਂ ਹਲਵਾਈਆਂ ਦੇ ਕੰਮ, ਕੋਈ ਬਟਾਲੇ, ਕੋਈ ਕਿਤੇ ਗੁਰਦਾਸਪੁਰ, ਕੋਈ ਕਿਤੇ।
ਸੋ ਇਹ ਲੋਕ ਨੇ ਜਿਹੜੇ ਮਿਹਨਤ ਮਜ਼ਦੂਰੀ ਕਰਨ ਵਾਲੇ ਲੋਕ ਆ, ਇਹ ਵੀ ਟੈਕਸ ਭਰਦੇ ਆ। ਇਹ ਵੀ ਲੋਕ ਵੀ ਜਿਹੜੇ ਆ ਉਹ ਸਮਾਜ ਦੇ ਵਿੱਚ ਸਾਰੇ ਦੁੱਖ ਸੁੱਖ ਸਾਡੇ, ਜਿਹੜੇ ਬਹੁਤ ਆਧੁਨਿਕ ਸ਼ਹਿਰ ਨਾਲ, ਜੇ ਬਹੁਤ ਵੱਡੇ ਮੈਟਰੋ ਸ਼ਹਿਰ ਆ, ਇਹ ਟੈਕਸ ਇਹ ਵੀ ਓਨਾ ਭਰਦੇ ਆ, ਪਰ ਇਹਨਾਂ ਨੂੰ ਸਹੂਲਤ ਦੇ ਨਾਂ ਤੇ ਕੁਛ ਨਹੀਂ ਮਿਲਦਾ। ਸੋ ਇਹਨਾਂ ਲੋਕਾਂ ਨੇ ਮੈਂ ਇਹ ਵੀ ਗੱਲ ਯਾਦ ਕਰਾਉਣਾ ਚਾਹੁੰਦਾ ਕਿ ਇਹਨਾਂ ਸੱਤ ਪਿੰਡਾਂ ਦੇ ਲੋਕਾਂ ਨੇ 2022 ਦੀਆਂ ਚੋਣਾਂ ਦੇ ਵਿੱਚ ਚੋਣਾਂ ਦਾ ਜਿਹੜਾ ਉਹ ਬਾਈਕਾਟ ਕਰ ਦਿੱਤਾ ਸੀ। ਸੋ ਇਹ ਲੋਕ ਸੱਚੇ ਨੇ, ਇਹਨਾਂ ਲੋਕਾਂ ਨੇ ਦੁਖੀ ਹੋ ਕੇ ਹੀ ਜਿਹੜਾ ਇਹ ਚੋਣਾਂ ਦਾ ਬਾਈਕਾਟ ਕੀਤਾ ਸੀ। ਸੋ ਇਹਨਾਂ ਦਾ ਜਿਹੜਾ ਗੁੱਸਾ ਸੀ, ਇਹਨਾਂ ਦੀ ਨਾਰਾਜ਼ਗੀ ਸੀਗੀ, ਇਹਨਾਂ ਦਾ ਫੈਸਲਾ ਜਿਹੜਾ ਸੀਗਾ, ਦਰਿਆ ਰਾਵੀ ਤੋਂ ਪਾਰ ਜਿਹੜੇ ਸੱਤ ਪਿੰਡ ਕਾਲੇ ਪਾਣੀਆਂ ਵਰਗੀ ਜ਼ਿੰਦਗੀ ਹੰਢਾ ਰਹੇ ਆ, ਉਹਨਾਂ ਦਾ ਇੱਕ ਪਿੰਡ ਹੈਗਾ ਵਾ ਰਾਜਪੂਤ ਚਿੱਬ। ਉੱਥੋਂ ਦੇ ਸਰਪੰਚ ਸਾਡੇ ਨਾਲ ਨੇ। ਸਰਪੰਚ ਸਾਹਿਬ, ਕੀ ਨਾਂ ਤੁਹਾਡਾ?
ਮੇਰਾ ਨਾਮ ਵਿਕਰਮਜੀਤ ਸਿੰਘ ਹੈ ਜੀ।
ਇਹ ਕਿੰਨਾ ਕੁ ਨੁਕਸਾਨ ਕਰਤਾ ਇਸ ਵਾਰ ਰਾਵੀ ਨੇ?
ਇਸ ਟਾਈਮ ਤਾਂ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ ਸਾਡੇ। ਸਾਡੇ ਪਿੰਡਾਂ ਦੇ ਵਿੱਚ ਕਿਤੇ ਆ ਕੇ ਤੁਸੀਂ ਵੇਖ ਹੀ ਲਿਆ ਆ, ਘਰਾਂ ਦੇ ਵਿੱਚ 3-3, 4-4 ਫੁੱਟ ਪਾਣੀ ਵੜ ਚੁੱਕਿਆ ਸੀਗਾ। ਲੋਕਾਂ ਦਾ ਫਰਨੀਚਰ ਖਰਾਬ ਹੋ ਗਿਆ, ਲੋਕਾਂ ਦੇ ਪਸ਼ੂਆਂ ਦੇ ਚਾਰੇ ਖਰਾਬ ਹੋ ਚੁੱਕੇ।
ਤੁਹਾਡੀ ਜ਼ਿੰਦਗੀ 'ਚ ਇਹ ਤੋਂ ਪਹਿਲਾਂ ਵੀ ਕੋਈ ਹੜ੍ਹ ਆਇਆ?
ਜੀ, ਮੈਂ ਉਦੋਂ ਛੋਟਾ ਜਿਹਾ ਸੀਗਾ। ਮੇਰੀ 83 ਦੇ ਵਿੱਚ ਮੇਰਾ ਜਨਮ ਹੋਇਆ ਸੀਗਾ। 88 ਦੇ ਵਿੱਚ ਮੈਂ ਉਹ ਆਪਣੇ ਸੁਣਿਆ ਬਜ਼ੁਰਗਾਂ ਕੋਲ, ਲੇਕਿਨ ਇਸ ਟਾਈਮ ਤੇ 25 ਦਾ ਜੋ ਹੈ ਨਾ, ਉਹ ਆਪਣੇ ਮੋਢਿਆਂ ਤੇ ਵੇਖਿਆ, ਆਪਣੀਆਂ ਅੱਖਾਂ ਨਾਲ।
ਤੁਹਾਡੇ ਪਿੰਡਾਂ ਦੇ ਲੋਕਾਂ ਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ ਪੁਲ ਨਾ ਹੋਣ ਕਰਕੇ, ਰਾਵੀ ਦੇ ਕਰਕੇ ਤੁਹਾਡਾ ਸੰਪਰਕ ਟੁੱਟ ਜਾਂਦਾ ਹੈ ਪੰਜਾਬ ਨਾਲੋਂ?
ਜਦੋਂ ਸਾਡਾ ਬਰਸਾਤ ਦੇ ਵਿੱਚ ਪੁਲ ਚੱਕਿਆ ਜਾਂਦਾ, ਫਿਰ ਸਾਨੂੰ ਇੰਨਾ ਕੁ ਜਿਹੜਾ ਸਾਡਾ ਪ੍ਰਮਾਤਮਾ ਦੇ ਸਹਾਰੇ ਅਸੀਂ ਜ਼ਿੰਦਗੀ ਜੀਂਦੇ ਹਾਂ, ਕਿਉਂ ਇੱਥੇ ਸਭ ਕੁਝ ਬੰਦ ਹੋ ਜਾਂਦਾ, ਕਿਉਂ ਹਿੰਦੁਸਤਾਨ ਨਾਲ ਸਾਡਾ ਸੰਪਰਕ ਟੁੱਟ ਜਾਂਦਾ। ਕੋਈ ਬਿਮਾਰ ਹੋ ਜੇ, ਇੱਥੇ ਇੱਕ ਛੋਟਾ ਜਿਹਾ ਡਾਕਟਰ ਹੈਗੇ ਨੇ, ਉਹਨਾਂ ਕੋਲ ਦਵਾਈ ਲੈ ਲਈਦਾ, ਜੇ ਬਚ ਗਿਆ ਠੀਕ ਹੈ, ਨਹੀਂ ਤਾਂ ਪ੍ਰਮਾਤਮਾ ਦੇ ਆਸਰੇ ਅਸੀਂ ਜ਼ਿੰਦਗੀ ਜੀ ਰਹੇ ਹਾਂ।
ਤੇ ਵਿਆਹ ਸ਼ਾਦੀਆਂ ਵੀ ਫਿਰ ਬਹੁਤ ਘੱਟ ਹੁੰਦੀਆਂ ਹੋਣੀਆਂ ਵੀ ਇੱਧਰ ਕੀ ਬੱਚੇ ਵਿਆਹੁਣੇ ਆ, ਇੱਧਰ ਕੀ ਗੱਲਬਾਤ ਕਰਨੀ ਆ, ਇਹ ਤੇ ਰਿਸ਼ਤਿਆਂ ਦੀ ਵੀ ਬੜੀ ਮੁਸ਼ਕਲ ਹੁੰਦੀ।
ਬਹੁਤ ਬਹੁਤ ਜ਼ਿਆਦਾ। ਲੋਕੀ ਇੰਨੀ ਗੱਲ ਕਹਿ ਦਿੰਦੇ ਆ, ਯਾਰ ਉੱਧਰ ਆਪਣੇ ਅਸੀਂ ਕੁੜੀ ਨਹੀਂ ਦੇਣੀ, ਕਿਉਂ ਉੱਧਰ ਤਾਂ ਕੋਈ ਰਸਤਾ ਹੀ ਨਹੀਂ, ਹਿੰਦੁਸਤਾਨ ਦੇ ਨਾਲ ਹੀ ਨਹੀਂ ਹੈਗੇ। ਇਹ ਅਸੀਂ ਸਰਕਾਰਾਂ ਕੋਲ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਨੇ ਆ ਵੀ ਸਾਨੂੰ ਹਿੰਦੁਸਤਾਨ ਦੇ ਨਾਲ ਜੋੜਿਆ ਜਾਏ, ਸਾਡਾ ਪੱਕਾ ਪੁਲ ਬਣਾਇਆ ਜਾਏ।
ਕੀ ਤੁਸੀਂ ਮੰਨਦੇ ਹੋ ਵੀ ਇਹ ਜਿਹੜੇ ਹੜ੍ਹ ਆਏ ਆ, ਇਹ ਕੁਦਰਤੀ ਆਏ ਆ ਕਿ ਜਾਂ ਫਿਰ ਕੋਈ ਹੋਰ ਮਸਲਾ ਬਣਿਆ ਇਸ ਵਾਰ ਬਰਬਾਦੀ ਦਾ?
ਇਹ ਤੇ ਹੁਣ ਜੀ ਪ੍ਰਮਾਤਮਾ ਨੂੰ ਹੀ ਪਤਾ ਤੇ ਜਾਂ ਫਿਰ ਸਰਕਾਰਾਂ ਨੂੰ ਪਤਾ। ਇਹ ਤਾਂ ਸਾਨੂੰ ਬਸ ਡੋਬਣ ਦੇ ਵਾਸਤੇ, ਦੇਖ ਲਓ ਸਾਡੀ ਕੀ ਜ਼ਿੰਦਗੀ ਬਤੀਤ ਕਰ ਰਹੇ ਆ। ਇਹ ਬਹੁਤ ਹੀ ਸਾਡੇ ਮਾੜੇ ਕੰਡੀਸ਼ਨ ਨੇ ਇਸ ਟਾਈਮ ਤੇ। ਸਾਨੂੰ ਇਹ ਆ ਵੀ ਕਿਤਨਾ ਸਾਡੀ ਮਦਦ ਜਿੰਨੀ ਤੋਂ ਹੁੰਦੀ ਆ ਉਹ ਕੀਤੀ ਜਾਏ।